Faridkot ਦੇ ਵਿੱਚ ਗੁੰਡਾਗਰਦੀ ਦੀਆਂ ਅਕਸਰ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀ ਇੱਕ ਹੋਰ ਤਸਵੀਰਾਂ ਸਾਹਮਣੇ ਆਈਆਂ Faridkot ਦੇ ਆਰਾ ਮਾਰਕੀਟ ਦੇ ਨਜ਼ਦੀਕ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਸਰਕਾਰੀ ਕੁਆਟਰਾਂ ਦੇ ਵਿੱਚ ਦਖਲ ਹੋ ਕੇ ਕਰੀਬ ਦੱਸਿਆ ਜਾ ਰਿਹਾ ਵੀਹ ਤੋਂ ਵੱਧ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ। ਇਸ ਸਬੰਧ ਦੇ ਵਿੱਚ ਘਰ ਦੇ ਮਾਲਕ ਅਤੇ ਉਸ ਦੀ ਪਤਨੀ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਦਾ ਕੋਈ ਝਗੜਾ ਹੈ ਅਤੇ ਪੁਲਿਸ ਦੇ ਵਿੱਚ ਉਹ ਮਾਮਲਾ ਚੱਲ ਰਿਹਾ ਹੈ। ਤਾਂ ਉਹਨਾਂ ਦੇ ਘਰ ਵਿੱਚ ਕੱਲ ਸ਼ਾਮੀ ਕਰੀਬ ਅੱਠ ਵਜੇ ਜਿਨ੍ਹਾਂ ਨਾਲ ਉਹਨਾਂ ਦੇ ਬੱਚੇ ਦਾ ਝਗੜਾ ਹੈ, ਉਹਨਾਂ ਵੱਲੋਂ ਘਰ ਦੇ ਵਿੱਚ ਆ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਪੁਲਿਸ ਤੱਕ ਪਹੁੰਚ ਕੀਤੀ ਗਈ ਹੈ। ਉਹਨਾਂ ਵੱਲੋਂ Faridkot ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ ਅਤੇ ਦੂਜੇ ਪਾਸੇ ਇਸ ਸਬੰਧ ਦੇ ਵਿੱਚ ਡੀਐਸਪੀ ਤਰਲੋਚਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ, ਕਿਵੇਂ ਘਰ ਦੇ ਵਿੱਚ ਹੋਈ ਭੰਨ ਤੋੜ ਅਤੇ ਕੀ ਕਹਿੰਦੇ ਨੇ ਇਸ ਬਾਰੇ ਡੀਐਸਪੀ ਤਰਲੋਚਨ ਸਿੰਘ।
ਕੁਛ ਨਹੀਂ ਜੀ, ਬੱਚਿਆਂ ਦੀ ਲੜਾਈ ਹੈ ਜੀ। ਬੱਚਿਆਂ ਦਾ ਸੀਗਾ, ਚਲੋ ਆਪਾਂ ਨਹੀਂ ਬੋਲੇ, ਇਕੱਠੇ ਪੜ੍ਹਦੇ ਆ, ਉਹ ਮੁੰਡਾ ਉਹ ਵੀ ਇਕੱਠਾ ਪੜ੍ਹਦੇ, ਚਲੋ ਇੱਕੋ ਹੀ ਕਲਾਸ 'ਚ ਹੈ ਜੀ। ਇੱਕੋ ਕਲਾਸ 'ਚ ਇਹਨਾਂ ਦੀ ਪਹਿਲਾਂ ਕਿਤੇ ਲੜਾਈ ਹੋਈ ਹੈ ਜੀ। ਫਿਰ ਇਹਨਾਂ ਨੇ ਮੇਰੇ ਵੱਡੇ ਬੇਟੇ ਨੂੰ ਤਿੰਨ ਚਾਰ ਵਾਰ ਕੁੱਟਿਆ, ਫਿਰ ਉਸ ਤੋਂ ਬਾਅਦ ਫਿਰ ਕੁੱਟਿਆ ਇਹਨਾਂ ਨੇ। ਇੱਥੇ ਆਰਓ ਕੋਲ ਇਹਨਾਂ ਦਾ ਹੱਥ ਪਾਈ ਕਿਤੇ ਹੋਈ ਹੈ। ਇਹ ਸੰਦ ਸੁੰਦ ਲੈ ਕੇ ਆਏ ਸੀਗੇ ਅਤੇ ਉਹਨਾਂ ਨੇ ਉਹੀ ਸੰਦ ਲੈ ਕੇ ਇਹਨਾਂ ਦੇ ਮਾਰੀਆਂ ਜੀ ਪਹਿਲੇ। ਚਲੋ ਉਹ ਨਿਬੜ ਗਿਆ, ਉਹਨਾਂ ਦੀ ਹੁਣ ਤਰੀਕਾਂ ਪੈਂਦੀਆਂ ਅਤੇ ਮੈਂ ਹੁਣ ਤਾਂ ਘਰੇ ਵੜਨ ਦਾ ਕੋਈ ਉਹ ਹੀ ਨਹੀਂ ਸੀਗਾ ਮਤਲਬ ਜੀ।
ਕੌਣ ਬੰਦੇ ਨੇ ਜਿਹੜੇ ਹੁਣ ਘਰੇ ਆ ਕੇ ਕੀਤਾ?
ਇਹ ਆਰਾ ਕਲੋਨੀ ਦੇ ਬੰਦੇ ਹੈ ਜੀ ਅਤੇ ਅੰਕੁਸ਼ ਮੁੰਡੇ ਦਾ ਨਾਮ ਹੈ ਜਿਹਦੇ ਨਾਲ ਲੜਾਈ ਹੈ ਜੀ।
ਹੂੰ ਹੂੰ
ਉਹ ਮੁੰਡੇ ਲੈ ਕੇ ਆਏ ਸੀਗਾ, ਉਹਨਾਂ ਦਾ ਸਾਰਾ ਟੱਬਰ ਹੀ ਸੀਗਾ ਜੀ, ਜਿਨ੍ਹਾਂ ਨੇ ਆ ਕੇ ਇੱਥੇ ਹਮਲਾ ਕੀਤਾ ਜੀ।
ਹੂੰ ਕੀ ਕੀਤਾ ਘਰੇ ਆ ਕੇ ਤੁਹਾਡੇ?
ਤੋੜ ਫੋੜ ਕੀਤੀ ਆ, ਵੇਖੋ ਕਿੰਨਾ ਨੁਕਸਾਨ ਕੀਤਾ ਜੀ। ਮੇਰੀ ਐਲ ਸੀ ਡੀ ਭੰਨਤੀ, ਮੇਰਾ ਬੱਚਾ ਮੈਂ ਮਸਾਂ ਬਚਾਏ ਖਿੱਚ ਕੇ, ਆਪਦਾ ਬੂਹਾ ਬੰਦ ਕੀਤਾ ਮਸਾਂ ਬਾਹਰਲਾ, ਫਿਰ ਪਿਛਲੇ ਵਿਹੜੇ 'ਚ ਜਾ ਕੇ ਕਿਤੇ ਮੈਂ ਬੱਚੇ ਆਪਦੇ ਖੜਾਏ ਆ। ਨਹੀਂ ਤਾਂ ਮੈਂ ਨਾ ਹੁੰਦਾ ਤਾਂ ਉਹ ਤਾਂ ਮੇਰੇ ਬੱਚਿਆਂ ਦੀ ਸੱਟਾਂ ਮਾਰ ਜਾਂਦੇ ਜੀ। ਜਿਸ ਹਿਸਾਬ ਨਾਲ ਨਸ਼ੇ ਨਾਲ ਰੱਜੇ ਹੋਏ ਸੀ ਸਾਰੇ।
ਕਿੰਨੇ ਕੁ ਜਾਣੇ ਸੀਗੇ?
ਇਹ ਘੱਟੋ ਘੱਟ ਵੀਹ ਵੀਹ ਜਣੇ ਸੀਗੇ ਜੀ।
ਬਹੁਤ ਜਣੇ ਆਏ ਸੀ। ਚਾਰ ਮੋਟਰਸਾਈਕਲਾਂ ਤੇ।
ਹਾਂਜੀ।
ਤੇ ਇਹ ਸਮਾਂ ਕਿੰਨੇ ਕੁ ਦਾ ਸਮਾਂ ਸੀਗਾ ਇਸ ਦਾ?
ਸਵਾ ਕੁ ਅੱਠ, ਸਾਢੇ ਕੁ ਅੱਠ ਦਾ ਟਾਈਮ ਸੀਗਾ ਜੀ।
ਹੂੰ ਤੇ ਕੋਈ ਪੁਲਿਸ ਨੇ ਕੋਈ ਫਿਰ ਕਾਰਵਾਈ ਕੀਤੀ ਇਸ ਮਾਮਲੇ 'ਚ ਕੋਈ?
ਪੁਲਿਸ ਆਈ ਹੈ ਜੀ, ਪੁਲਿਸ ਫੋਟੋ ਖਿੱਚ ਕੇ ਲੈ ਗਈ ਹੈ, ਵੀਡੀਓ ਬਣਾ ਕੇ ਲੈ ਕੇ ਗਈ ਆ ਅਤੇ ਉਹਨਾਂ ਦੇ ਘਰੇ ਵੀ ਗਏ ਆ ਉਹਨਾਂ ਦੇ ਘਰੋਂ, ਪਰ ਉਹਨਾਂ ਨੇ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ ਜੀ।
ਹੂੰ ਹੂੰ
ਮੈਨੂੰ ਨਾਲ ਲੈ ਕੇ ਗਏ ਸੀਗੇ, ਉਹੀ ਜਨਾਨੀ ਉੱਤੇ ਉਹਨਾਂ ਨੂੰ ਐਸ ਆਈ ਨੂੰ ਉਲਟ ਬੋਲਦੀ ਪਈ ਸੀ। ਉਹ ਕਹਿੰਦੀ ਤੂੰ ਬੋਲਦਾ ਕਿਵੇਂ ਆ?
ਹੂੰ ਜਿਸ ਕੀ ਹੈਗੀ ਕਿ ਜਵਾਕਾਂ ਦੀ ਵੈਸੀ ਸਕੂਲ 'ਚ ਲੜਾਈ?
ਐ ਬੱਚਿਆਂ ਦੀ ਸਕੂਲ ਦੀ ਲੜਾਈ ਸੀ ਜੀ, ਸਕੂਲ ਦੀ ਲੜਾਈ ਵੱਡੀ ਹੋਈ ਹੈ ਸਰ, ਹੋਰ ਕੋਈ ਨਹੀਂ ਹੈ ਜੀ ਇਹੋ ਜਿਹੀ।
ਤੇ ਉਹਨਾਂ ਦੇ ਫੈਮਿਲੀ ਵਾਲੇ ਸਪੋਰਟ ਕਰਦੇ ਆ।
ਉਹਦੀ ਫੈਮਿਲੀ ਸਪੋਰਟ ਕਰਦੀ ਹੈ ਜੀ।
ਤੇ ਮੇਰਾ ਬੇਟਾ ਹੈਗਾ ਤੇ ਉਹ ਉਹਨਾਂ ਦੇ ਫੈਮਿਲੀ ਮੈਂਬਰ ਹੀ, ਉਹ ਰਹਿੰਦਾ ਆਪਦੇ ਨਾਨਕੇ ਤੇ ਉਹਨਾਂ ਦਾ ਬਹੁਤ ਵੱਡਾ ਪਰਿਵਾਰ ਹੈਗਾ।
ਤੇ ਉਹ ਸਾਰੇ ਮੁੰਡੇ ਉਹਨਾਂ ਦੇ ਆਪਦੇ ਹੀ ਹੈ ਜਿਹੜੇ ਆਏ ਸੀਗੇ, ਘਰਦੇ ਹੀ ਆ ਉਹਨਾਂ ਦੇ ਸਾਰੇ ਬੱਚੇ ਉਹ।
ਰਾਤ ਕਦੋਂ ਕੁ ਆਏ ਤੇ ਕੀ ਕੀਤਾ ਉਹਨਾਂ ਨੇ ਇੱਥੇ ਆ ਕੇ?
ਔਰ ਉਹ ਅੱਠ ਤੋਂ ਸਾਢੇ ਅੱਠ ਦੇ ਵਜੇ ਦਾ ਟਾਈਮ ਸੀ, ਸਵਾ ਅੱਠ ਜਾਂ ਸਾਢੇ ਅੱਠ ਦਾ ਟਾਈਮ ਹੋਊਗਾ। ਤੇ ਅਸੀਂ ਬੈਠੇ ਹਾਂ ਇੱਥੇ, ਅਸੀਂ ਦੋਨੇ ਜੀ ਆਪਦੇ ਉੱਥੇ ਕਮਰੇ 'ਚ ਬੈਠੇ ਤੇ ਬੇਟਾ ਮੇਰਾ ਇਕੱਲਾ ਸੀਗਾ।
ਹੂੰ ਹੂੰ ਹੂੰ
ਤੇ ਉਹਨੇ ਹਥਿਆਰ ਉਹਨਾਂ ਦੇ ਕੋਲ ਇੰਨੇ ਸੀਗੇ ਨਾ, ਤੇ ਉਹਨਾਂ ਨੇ ਇੱਟਾਂ ਚਲਾਈਆਂ ਤੇ ਇੰਨੇ ਵੱਡੇ ਵੱਡੇ ਪੱਥਰ ਚਲਾਏ, ਤੁਸੀਂ ਆਪ ਦੇਖ ਸਕਦੇ ਹੋ ਜਿਹਨੇ ਉਹਨਾਂ ਨੇ ਤੋੜ ਭੰਨ ਕੀਤੀ ਹੈਗੀ ਹੈ। ਇਹ ਨੋਰਮਲ ਤਾਂ ਹੋ ਨਹੀਂ ਸਕਦਾ। ਤੇ ਬੱਚੇ ਉਹਨਾਂ ਇੰਨਾ ਹੀ ਇੱਟਾਂ ਬਰਸਾਉਣੀ ਸ਼ੁਰੂ ਕੀਤੀ ਨਾ, ਤੇ ਅਸੀਂ ਆ ਕੇ ਫਟਾਫਟ ਵੇਖਿਆ ਵੀ ਇੰਨਾ ਸ਼ੋਰ ਕਾਹਤੋਂ ਹੋਈ ਜਾਂਦਾ। ਤੇ ਹਥਿਆਰ ਕਿਰਪਾਨਾਂ ਉਹਨਾਂ ਦੇ ਕੋਲ, ਤਾਂ ਕਿ ਉਹਨੂੰ ਆਂਢ ਗੁਆਂਢ ਕਿਵੇਂ ਉਹਨਾਂ ਨੂੰ ਫੜੇ, ਹਥਿਆਰ ਦੇਖ ਕੇ ਡਰ ਗਏ ਇੰਨੇ ਸਾਰੇ। ਤੇ ਬਹੁਤ ਸੰਦ ਸੀ ਉਹਨਾਂ ਕੋਲ।
ਕੀ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਤੇ ਨੁਕਸਾਨ ਦੇਖੋ ਜੀ, ਸਾਰੇ ਤਾਂ ਐਲ ਸੀ ਡੀ ਤੋੜ ਗਏ, ਬੂਹੇ ਬਾਰੀਆਂ ਭੰਨ ਗਏ ਸਾਰੇ, ਤੇ ਸਾਨੂੰ ਮਾਰਨ ਹੀ ਆਏ ਸੀ ਉਹ। ਤੇ ਅਸੀਂ ਤਾਂ ਮ- ਬਹੁਤ ਔਖੀ ਆਪਣੀ ਜਾਨ
ਤੇ ਹੁਣ
ਪੁਲਿਸ ਆਈ ਸੀ? ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਬਚਾਈ ਆ। ਤੇ ਪੁਲਿਸ ਆਈ ਜ਼ਰੂਰ ਸੀਗੀ, ਹਾਲੇ ਤੱਕ ਤਾਂ ਉਹਨੇ ਉਹਨਾਂ ਨੂੰ ਪਤਾ ਹੀ, ਉਹ ਪੁੱਛਦੇ ਹਾਂਜੀ ਕਿਹਨੇ ਇਹ ਕੀਤਾ, ਤਾਂ ਉਹਨਾਂ ਨੂੰ ਪਤਾ ਹੀ ਹੈ ਸਾਡਾ ਕੇਸ ਚੱਲਦਾ ਪਿਆ ਵੀ ਉਹਨਾਂ ਨੇ ਕੀਤਾ, ਤੇ ਹਾਲੇ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੁਛ ਨਹੀਂ ਗਾ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਅਸੀਂ ਕਹਿੰਦੇ ਹਾਂ ਵੀ ਉਹ ਮੁੰਡੇ ਜਿਹੜੇ ਆਏ ਹੈ ਉਹਨਾਂ ਨੂੰ ਗ੍ਰਿਫਤਾਰੀ ਹੋਵੇ ਉਹਨਾਂ ਦੀ, ਤਾਂ ਕਿ ਜਿਹੋ ਜਿਹਾ ਸਾਡੇ ਨਾਲ ਕੀਤਾ ਕਿਸੇ ਹੋਰ ਨਾਲ ਸੀ। ਮੇਰੇ ਬੱਚੇ ਨੂੰ ਸੱਟ ਵੱਜ ਸਕਦੀ ਸੀ ਕਿੰਨੀ ਜ਼ਿਆਦਾ।
ਉਮਰ ਕਿੰਨੀ ਕੁ ਹੈਗੀ ਤੁਹਾਡੇ ਬੇਟੇ ਦੀ, ਜੇ ਉਹਨਾਂ ਦੀ ਵੀ ਕਿੰਨੀ ਉਮਰ ਗੱਲ ਕਿੰਨੀ ਕੁ?
ਉਹ ਮੇਰੇ ਬੇਟੇ ਦੀ ਸਤਾਰਾਂ ਸਾਲ।
ਪਰਿਵਾਰ ਨੇ ਕਾਫੀ ਦੋਸ਼ ਲਗਾਏ ਨੇ ਕਿ ਉਹਨਾਂ ਦੇ ਘਰ ਦੀ ਕਾਫੀ ਭੰਨ ਤੋੜ ਹੋਈ ਹੈ। ਕੀ ਮਾਮਲਾ ਜੀ ਸਰ?
ਇੱਕ ਸੰਜੀਵ ਕੁਮਾਰ ਅ, ਪ੍ਰੇਮੀ ਨਾਂ ਦਾ ਬੰਦਾ, ਉਹਦੇ ਵੱਲੋਂ ਇੱਕ ਸਾਡੇ ਸਿਟੀ ਟੂ ਦੇ ਵਿੱਚ ਦਰਖਾਸਤ ਦਿੱਤੀ ਗਈ ਹੈ ਵੀ ਉਹਨੇ ਦਰਖਾਸਤ ਵਿੱਚ ਦੱਸਿਆ ਵੀ ਮੇਰੇ ਘਰ ਦੇ ਵਿੱਚ ਕੋਈ ਲੜਕੇ ਆਏ ਨੇ ਤੇ ਮੇਰੇ ਲੜਕੇ ਨਾਲ ਜਿਨ੍ਹਾਂ ਦਾ ਕੋਈ ਪੁਰਾਣੇ ਟਾਈਮ 'ਚ ਕੋਈ ਆਪਸ 'ਚ ਕੋਈ ਲੜਾਈ ਝਗੜਾ ਚੱਲਦਾ, ਉਸ ਸੰਬੰਧ ਵਿੱਚ ਵੀ ਕੁੱਟਮਾਰ ਕਰਨ ਆਏ ਸੀ ਤੇ ਜਿਹੜਾ ਅ, ਉਹਨੇ ਦਰਖਾਸਤ ਸਾਨੂੰ ਦੇ ਦਿੱਤੀ ਹੈ। ਸਾਡੇ ਜਿਹੜੇ ਆਈਓ ਨੇ ਏਐਸਆਈ ਗੁਰਮੀਤ ਸਿੰਘ ਜਿਹੜਾ ਮੌਕੇ ਤੇ ਪਹੁੰਚੇ ਨੇ ਤੇ ਜਿਹੜਾ ਅ, ਜੋ ਵੀ ਬਣਦੀ ਕਾਰਵਾਈ ਹੋਏਗੀ ਜਾਂ ਜਿਹੜਾ ਇਹਨਾਂ ਦਾ ਕੋਈ ਪਿਛਲਾ ਕੋਈ ਇਹਨਾਂ ਦਾ ਕੋਈ ਰੌਲਾ ਹੈ, ਉਹ ਦੇ ਤੇ ਜੋ ਵੀ ਹੋਏਗੀ ਕਾਨੂੰਨ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਵੇ।